ਵਾਹਿਗੁਰੂ ਸੱਚਾ ਪਾਤਸ਼ਾਹ। ਭਾਈ ਸਿੰਘੋ, ਗੁਰਮੁਖ ਪਿਆਰਿਓ, ਵਾਹਿਗੁਰੂ ਵਾਹਿਗੁਰੂ। ਸ਼ੋਅ ਹੋਣ ਲੱਗ ਗਿਆ ਓਏ। ਬਾਈ ਜੁੜੇ ਰਹੋ ਯਾਰ, ਕੁਛ ਕੁ ਗੱਲਾਂ ਕਰਾਂਗੇ, ਦੱਸਾਂਗੇ ਹਾਲਾਤ ਸ਼ਹਿਰ ਦੇ ਤੇ ਜੋ ਅੱਜ ਆਪਾਂ ਸਵਾਲ ਕਰੇ ਸੀ ਸਵਾਲ। ਜੁੜੇ ਰਹੋ ਬਾਈ ਯਾਰ, ਇੱਕ ਨੈਟਵਰਕ ਦੀ ਥੋੜੀ ਪ੍ਰੋਬਲਮ ਹੈ। ਪਹਿਲਾਂ ਤਾਂ ਅੱਜ ਆਪਾਂ ਗੱਲ ਕਰਦੇ ਹਾਂ ਜਿਹੜੇ ਅੱਜ ਆਪਾਂ ਕੁਲਤਾਰ ਵੀਡੀਓ ਉਹ ਥੋੜੀ ਜਿਹੀ ਸ਼ੋਰ ਸ਼ਰਾਬੇ 'ਚ ਬਣੀ ਸੀ, ਇੱਕ ਮੇਰੇ ਨਾਲ ਕੋਈ ਬੰਦਾ ਨਹੀਂ ਉਹ ਨਾਲ ਬਾਈ ਬਣ ਕੇ ਹਨਾ। ਉਹ ਆਪਾਂ ਜੋ ਅੱਜ ਸਵਾਲ ਕਰੇ ਸੀ, ਉਹ ਆਪਾਂ ਵਿਅੰਗ ਕਰੇ ਸੀ ਕੁਲਤਾਰ ਸੰਧਵਾਂ ਸਾਹਿਬ ਨੂੰ। ਉਹ ਕੀ ਵਿਅੰਗ ਕਰੇ ਸੀ, ਮੈਂ ਤੁਹਾਨੂੰ ਸਵਾਲ ਦੱਸਦਾ ਕੀ ਸੀਗੇ। ਮੈਂ ਤਾਂ ਸੰਧਵਾਂ ਸਾਹਿਬ ਨੂੰ ਐਂ ਕਰਿਆ ਸੀਗਾ ਜੀ, ਇੱਕ ਤਾਂ ਵੀ ਸਾਡੇ ਸੀਗੇ, ਉਹਨਾਂ ਦੇ ਨਾਲ ਸਾਡੇ ਮਾਨਸਾ ਦੇ ਐਮਐਲਏ ਸਿਹਤ ਮੰਤਰੀ ਵਿਜੇ ਸਿੰਗਲਾ ਸੀ, ਜਿਨ੍ਹਾਂ ਦੇ ਪਿੱਛੇ ਜੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ ਹਨਾ, ਉਹ ਉਹਨਾਂ ਦੇ ਨਾਲ ਸੀਗੇ ਮੁੱਖ ਮਹਿਮਾਨ ਚ। ਤੇ ਮੈਂ ਉਹਨਾਂ ਨੂੰ ਐਂ ਕਿਹਾ ਸੀ ਵੀ ਤੁਸੀਂ ਕੀ ਮੈਡੀਕਲ ਕਾਲਜ ਦਾ ਉਦਘਾਟਨ ਕਰਨ ਆਏ ਹੋ? ਕਿਉਂਕਿ ਤੇ ਆਪਾਂ ਤਾਂ ਸਵਾਲ ਇਹ ਕਰੇ ਸੀਗੇ ਜੀ ਵੀ ਤੁਸੀਂ ਸਾਡੇ ਸਿਹਤ ਮੰਤਰੀ ਲੱਗੇ ਸੀ ਜਦੋਂ, ਫਿਰ ਤੁਹਾਨੂੰ ਪਤਾ ਉਹਨਾਂ ਤੇ ਪਰਚੇ ਪੈ ਗਏ ਸੀ, ਉਹ ਉਹਨਾਂ ਦੇ ਨਾਲ ਸੀਗੇ। ਇਸ ਕਰਕੇ ਮੈਂ ਉਹਨਾਂ ਨੂੰ ਵਿਅੰਗ ਕਰਿਆ ਸੀਗਾ ਕਿ ਜੀ ਤੁਸੀਂ ਉਦਘਾਟਨ ਕਰਨ ਆਏ ਉਰੇ ਮੈਡੀਕਲ ਕਾਲਜਾਂ ਦਾ, ਜੋ ਕਿ ਸਾਡੇ ਇੱਕ ਬੱਚਿਆਂ ਦਾ ਹੱਕ ਹੈ। ਹੁਣ ਕੱਲ ਅਸੀਂ ਬਠਿੰਡੇ ਦੇਖ ਕੇ ਆਏ ਹੈਗਾ, ਉੱਥੇ ਜੇ ਉਹਨਾਂ ਨੇ ਉੱਥੇ ਮੰਤਰੀ ਹੁੰਦੇ ਹੋਏ ਆਪਦਾ ਸ਼ਹਿਰ ਐਡਾ ਤਕੜਾ ਕਰਤਾ, ਸਾਡਾ ਸਿਹਤ ਮੰਤਰੀ ਸਾਡੇ ਬੱਚਿਆਂ ਲਈ ਕਿੱਡੀ ਤਕੜੀ ਸਹੂਲਤਾਂ ਦੇ ਸਕਦਾ ਸੀ। ਵੀ ਜੀ ਇਹ ਤੁਸੀਂ ਆਪ ਹੀ ਫੜ ਕੇ ਉਦੋਂ ਜੇਲ੍ਹ 'ਚ ਤੁੰਨੇ ਸੀ ਤੇ ਅੱਜ ਵੀ ਤੁਹਾਡੇ ਨਾਲ ਨੇ, ਤੁਹਾਡੀ ਸਰਕਾਰ ਭ੍ਰਿਸ਼ਟਾਚਾਰ ਚ ਹੈ। ਇੱਕ ਤਾਂ ਆਪਾਂ ਇਹ ਸਵਾਲ ਕਰਿਆ ਸੀ। ਦੂਜਾ ਜੋ ਆਪਾਂ ਸਵਾਲ ਕਰਿਆ ਸੀ ਵੀ ਨਸ਼ੇ ਤੇ ਜੀ, ਜੋ ਨਸ਼ਾ ਸ਼ਰੇਆਮ ਸ਼ਹਿਰ 'ਚ ਵਿਕ ਰਿਹਾ, ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਪਰ ਕੁਲਤਾਰ ਸੰਧਵਾਂ ਸਾਹਿਬ ਤਾਂ ਫਿਰ ਵੀ ਜਵਾਬ ਦੇਣਾ ਚਾਹੁੰਦੇ ਸੀ, ਨਾਲ ਦੇ ਉਹ ਹੂੰ ਹੂੰ ਕਰਨ ਲੱਗ ਜਾਂਦੇ ਨੇ, ਜੋ ਚੋਰ ਹੁੰਦੇ ਨੇ ਜਾਂ ਚਮਚੇ ਹੁੰਦੇ ਨੇ, ਧੱਕੇ ਮਾਰਨ ਲੱਗ ਗਏ, ਕੋਈ ਵਾਜਬ ਗੱਲ ਜੀ ਨਹੀਂ ਕਰੀ। ਹਾਲਾਂਕਿ ਖੜ ਕੇ ਜਵਾਬ ਦਿੰਦੇ, ਇਸ ਮੇਰੀ ਸੈਟੀਸਫੈਕਸ਼ਨ ਕੋਲ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਸਵਾਲ ਕਰਨੇ ਸੀ, ਇੱਕ ਆਮ ਮਨੁੱਖੋਂ, ਇੱਕ ਆਮ ਸ਼ਹਿਰੀ ਹੋਣ ਦੇ, ਨਾਗਰਿਕ ਹੋਣ ਦੇ ਨਾਤੇ ਆਪਾਂ ਸਵਾਲ ਕਰ ਲਏ। ਹੁਣ ਨੰਬਰ ਦੋ ਗੱਲ ਆਉਂਦੀ ਹੈ ਜੋ ਆਪਾਂ ਮੁੱਦਾ ਨਸ਼ੇ ਦਾ ਚੱਕਿਆ ਹੋਇਆ। ਤੁਹਾਨੂੰ ਮੈਂ ਗੱਲ ਦੱਸਦਾ ਬਈ, ਮੇਰੇ ਸ਼ਹਿਰ ਦੇ ਵਾਸੀਆਂ ਲਈ ਹੈ। ਇੱਕ ਆਪਣੇ ਸ਼ਹਿਰ ਦਾ ਬਹੁਤ ਵੱਡਾ ਨਸ਼ਾ ਵਿਕਰੇਤਾ, ਮੈਡੀਕਲ ਨਸ਼ਾ ਵਿਕਰੇਤਾ, ਆਪਾਂ ਦੋ ਤਿੰਨ ਵਾਰ ਫੜਿਆ, ਉਹਦੇ ਪਾਏ ਹੋਏ ਪਰਚੇ ਵੀ ਝੱਲੀ ਜਾ ਰਹੇ ਆ। ਬਾਈ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਉਹਦੀ ਭਤੀਜੀ ਜੋ ਕਿ ਬਹੁਤ ਵੱਡੇ ਕਾਲਜ 'ਚ ਪੜ੍ਹਦੀ ਸੀ, ਮੈਂ ਉਹ ਮੈਡੀਕਲ ਵਾਲੇ ਦਾ ਨਾਂ ਦੱਸਣ 'ਚ ਮੈਨੂੰ ਕੋਈ ਹਰਜ ਨਹੀਂ, ਆਪਾਂ ਤਾਂ ਉਹਦੇ ਨਾਲ ਬਹੁਤ ਲੜਿਆ, ਪਰ ਆਪਾਂ ਇਸ ਕਰਕੇ ਨਹੀਂ ਦੱਸਣਾ ਚਾਹੁੰਦੇ ਕਿ ਕੁੜੀ ਦਾ ਉਹ ਹੈ। ਉਹਦੀ ਭਤੀਜੀ ਬਿਆਲੀ ਗ੍ਰਾਮ ਚਿੱਟੇ ਨਾਲ ਕੁਝ ਮੁੰਡਿਆਂ ਨਾਲ ਫੜੀ ਗਈ, ਸਮੇਤ ਗੱਡੀ ਬਿਆਲੀ ਗ੍ਰਾਮ ਚਿੱਟੇ ਨਾਲ। ਬਹੁਤ ਚੰਗੇ ਕਾਲਜ 'ਚ ਪੜ੍ਹਦੀ ਸੀ, ਅਰਬਾਂ ਖਰਬਾਂ ਉਹਨਾਂ ਨੇ ਕਮਾਏ ਨੇ ਨਸ਼ਾ ਵੇਚ ਕੇ ਪੈਸਾ, ਉਹਦੇ ਚਾਚੇ ਨੇ ਲਾ ਲਓ, ਉਹਦੇ ਪਿਓ, ਜਿਵੇਂ ਵੀ ਆ ਹਨਾ। ਤੇ ਉਹ ਵਿਚਾਰੀ ਚਿੱਟੇ 'ਚ ਫੜੀ ਗਈ, ਵਿਚਾਰੀ ਤਾਂ ਹੁਣ ਕਾਹਦੀ ਹੈ।
ਇਹ ਹਾਲਾਤ ਨੇ ਵੀ ਸਾਡੇ ਸ਼ਹਿਰ ਦੇ ਲੋਕੋ। ਇਸੇ ਕਰਕੇ ਮੈਂ ਪਿੱਟਦਾ ਹਾਂ ਵੀ ਆਪਣੀਆਂ ਧੀਆਂ ਵੀ, ਆਪਣੀਆਂ ਭੈਣਾਂ ਵੀ ਇਸ ਪਾਸੇ ਤੁਰ ਪੈਣਗੀਆਂ। ਹੁਣ ਉਹ ਹੁਣ ਉਹ ਪਰ ਰੇਂਜ ਬਾਰੇ ਬਾਈ ਟੁੱਟ ਜਾਂਦੀ ਹੈ। ਚਲੋ ਕੋਈ ਗੱਲ ਨਹੀਂ, ਆਪਾਂ ਗੱਲ ਪੂਰੀ ਕਰਦੇ ਹਨਾ। ਹੁਣ ਵੀ ਧੀਆਂ ਭੈਣਾਂ ਵੀ ਇਸ ਪਾਸੇ ਤੁਰ ਪਈਆਂ ਵੀ ਹੁਣ ਉਹ ਕੁੜੀ ਉਹ ਮੁੰਡੇ ਨਾਲ ਕੀ ਕਰਦੀ ਸੀ? ਐਡੇ ਤਕੜੇ ਘਰ ਦੀ, ਐਡੇ ਤਕੜੇ ਕਾਲਜ ਸਕੂਲ 'ਚ ਪੜ੍ਹਦੀ ਸੀ ਨਾ, ਬਾਹਰ ਪੜ੍ਹਦੀ ਸੀ ਕਹਿੰਦੇ ਬਹੁਤ ਤਕੜੇ ਕਾਲਜ 'ਚ। ਉਹ ਨਸ਼ਾ ਵੇਚਣ ਵਾਲੇ ਮੁੰਡੇ ਤੇ ਪਹਿਲਾਂ ਵੀ ਦੋ ਦੋ ਪਰਚੇ ਨੇ, ਨਸ਼ਾ ਵੇਚਦੇ ਨੇ ਉਹ। ਉਹਨਾਂ ਨਾਲ ਉਹਦਾ ਕੀ ਕੰਮ? ਉਹ ਮੇਰੇ ਖਿਆਲ 'ਚ ਉਹਨੂੰ ਨਾਲ ਲੈ ਕੇ ਜਾਂਦੇ ਹੋਣਗੇ ਬਿਠਾ ਕੇ ਗੱਡੀ 'ਚ, ਜਾਂ ਕੁੜੀ ਕਰਦੀ ਹੋ ਕੋਈ ਲਾਲਚ ਦੇ ਕੇ, ਜਾਂ ਕੋਈ ਹੋਰ ਗੱਲਬਾਤ ਹੋ ਸਕਦੀ ਹੈ। ਹੁਣ ਭਾਈ ਤੁਸੀਂ ਆਪਦੇ ਬੱਚਿਆਂ ਦਾ ਖਿਆਲ ਰੱਖੋ, ਇਸੇ ਕਰਕੇ ਮੈਂ ਪਿੱਟਦਾ। ਸ਼ਹਿਰ ਵਾਸੀਓ, ਬਾਹਰ ਅੰਦਰ ਦੇ ਲੋਕਾਂ ਲਈ ਵੀ ਇਹ ਇੱਕ ਸੁਨੇਹਾ ਹੈ। ਤੇ ਉਹ ਕੁੜੀ ਕੱਲ ਬਿਆਲੀ ਗ੍ਰਾਮ ਨਸ਼ੇ ਨਾਲ ਫੜੀ ਗਈ ਹੈ। ਮੈਂ ਤੁਹਾਨੂੰ ਉਹਦੀਆਂ ਫੋਟੋਆਂ ਬਲਰ ਕਰੀਆਂ ਹੋਈਆਂ, ਕਈ ਵਾਰ ਅਗਲਾ ਕਹਿ ਜਾਂਦਾ ਉਹੀ ਗੱਪ ਮਾਰੀ ਜਾਂਦਾ ਹਨਾ, ਦਿਖਾ ਵੀ ਦਿੰਦਾ ਭਾਈ ਹਨਾ। ਆਹ ਦੇਖ ਲਓ, ਇਹ ਤਾਂ ਹਾਲਾਤ ਨੇ ਜੀ ਸਾਡੇ। ਓਏ ਸੁਰਿੰਦਰ, ਸੁਰਿੰਦਰ ਕੈਮਰਾ ਰੋਟੇਟ ਕਿੱਥੋਂ ਹੁੰਦਾ ਓਏ? ਹਨਾ ਜੀ, ਮੈਂ ਤੁਹਾਨੂੰ ਫੋਟੋ ਦਿਖਾਉਣ ਅੱਗਿਓਂ ਦਿਖਾ ਦਿੰਦਾ ਜੀ। ਇਹ ਆਹ ਦੇਖ ਲਓ ਜੀ, ਆਹ ਕੁੜੀ ਜੀ ਤੇ ਗੋਲ ਚੱਕਰ ਲਾਇਆ ਹੋਇਆ, ਇਹ ਕੁੜੀ ਹੈ, ਬਿਆਲੀ ਗ੍ਰਾਮ ਚਿੱਟੇ ਨਾਲ ਫੜੀ ਗਈ ਹੈ। ਜਦੋਂ ਮੈਂ ਰੋਨਾ ਬਿਲਕਦਾ ਵੀ ਆਪਦੇ ਬੱਚਿਆਂ ਦਾ ਧਿਆਨ ਰੱਖੋ, ਉਦੋਂ ਤੇ ਹੈਗੀ ਤਾਂ ਚਲੋ ਧੀ ਭੈਣ ਗੱਲ ਕਰ, ਗੱਲ ਤਾਂ ਗਲਤ ਹੈ ਨਾ, ਉਸ ਕੁੜੀ ਨੂੰ ਵੀ ਪਤਾ ਸੀ ਵੀ ਹਨਾ। ਸੋ ਭਾਈ ਧਿਆਨ ਰੱਖਿਆ ਕਰੋ ਆਪਦੇ ਬੱਚਿਆਂ ਦਾ, ਤੁਹਾਡੇ ਬੱਚੇ ਕਿੱਧਰ ਘੁੰਮਦੇ ਨੇ, ਕਿਹਦੇ ਨਾਲ ਜਾਂਦੇ ਨੇ, ਕਿਹਦੀ ਗੱਡੀ 'ਚ ਬਹਿੰਦੇ ਨੇ। ਧੀਆਂ ਭੈਣਾਂ ਵੀ ਹੁਣ ਤਾਂ ਇਸ ਕੰਮ ਪਾਸੇ ਪੈ ਗਈਆਂ। ਸਾਡੇ ਸ਼ਹਿਰ 'ਚ ਨਸ਼ਾ ਹੀ ਅੱਗੇ ਦਾ ਵਿਕੀ ਜਾਂਦਾ, ਡਰਾਮਾ ਜਿਹਾ ਕਰਿਆ ਸੀ ਪੰਚਾਇਤੀ ਥਾਵਾਂ ਢਾਹ ਕੇ, ਉਹ ਢਾਈਆਂ ਦਾ ਪੰਚਾਇਤੀ ਥਾਵਾਂ ਨੇ ਲਿਖਤਾ ਸੀ ਨਸ਼ੇ ਵਿਰੁੱਧ ਕੰਮ ਕਰ ਰਹੇ ਆ ਹਨਾ। ਸਾਡੇ ਸ਼ਹਿਰ 'ਚ ਸ਼ਰੇਆਮ ਕਿਲੋ ਕਿਲੋ ਅੱਧਾ ਅੱਧਾ ਕਿਲੋ ਨਸ਼ਾ ਵਿਕ ਰਿਹਾ ਹੈ। ਸਾਡੇ ਜਵਾਕਾਂ ਦੇ ਝੂਠੇ ਐਨਕਾਊਂਟਰ ਕਰੇ ਜਾ ਰਹੇ ਗੋਲੀਆਂ ਮਾਰ ਮਾਰ ਲਿਆ ਕੇ। ਉਹ ਇੱਕੋ ਹੀ ਕਹਾਣੀ ਬਾਰ-ਬਾਰ ਦੁਹਰਾਈ ਜਾ ਰਹੀ ਹੈ, ਇੱਕੋ ਹੀ ਕਹਾਣੀ। ਇਹ ਮੂਰਖਾਂ ਨੂੰ ਵੀ ਸਮਝ ਆਉਂਦਾ, ਘੱਟੋ ਘੱਟ ਚਾਰ ਪੰਜ ਸੌ ਬੰਦੇ ਦੀ ਕਹਾਣੀ ਦੁਹਰਾਤੀ ਵੀ ਬੰਦੇ ਨੂੰ ਰਿਮਾਂਡ ਤੋਂ ਲੈ ਕੇ ਅਸੀਂ ਪਿਸਤੌਲ ਬਰਾਮਦ ਕਰਾਉਣ ਗਏ, ਇਹਦੇ ਪਿਸਤੌਲ ਚੱਕਿਆ ਤੇ ਫੈਰ ਮਾਰਿਆ। ਇਹ ਕਹਾਣੀ ਢਾਈ ਸੌ ਵਾਰ ਬਣ ਚੁੱਕੀ ਹੈ। ਤੇ ਨਾ ਤਾਂ ਇਹ ਤੇ ਕੋਈ ਮਨੁੱਖੀ ਸੇਵਾ, ਨਾ ਇਹ ਤੇ ਜੱਜਾਂ ਦਾ ਕੋਈ ਬੈਂਚ ਹੁੰਦਾ, ਜਿਹੜਾ ਪੈਨਲ ਹੁੰਦਾ ਸੁਪਰੀਮ ਕੋਰਟ ਹਾਈ ਕੋਰਟ ਦਾ, ਵੀ ਜਿੰਨਾ ਜਿੰਨਿਆਂ ਨੇ ਵੀ ਇਹ ਐਨਕਾਊਂਟਰ ਕਰੇ ਨੇ ਜਾਂ ਜਿੰਨਿਆਂ ਵੀ ਜਵਾਕਾਂ ਦੇ ਕਰੇ ਨੇ, ਕੀ ਜਾਇਜ਼ ਕਰੇ ਨੇ? ਜਿਨ੍ਹਾਂ ਦੇ ਕਰਨੇ ਨੇ ਉਹ ਸ਼ਰੇਆਮ ਗੁੰਡਾਗਰਦੀਆਂ ਕਰਦੇ ਫਿਰਦੇ ਨੇ, ਸ਼ਰੇਆਮ ਬੰਦੇ ਮਾਰਦੇ ਫਿਰਦੇ ਨੇ, ਸ਼ਰੇਆਮ ਫਰੋਤੀਆਂ ਲੈਂਦੇ ਫਿਰਦੇ ਨੇ। ਜਿਹਦੇ ਕੋਈ ਅੱਗੇ ਪਿੱਛੇ ਹੁੰਦਾ ਨਹੀਂ, ਉਹਦੇ ਗਿੱਟੇ 'ਚ ਜੇਲ੍ਹ 'ਚੋਂ ਲਿਆ ਕੇ ਗੋਲੀ ਮਾਰ ਦਿੰਦੇ ਨੇ। ਇਹ ਵੀ ਕੱਲ ਨੂੰ ਐ ਨਾ ਸੋਚਿਓ, ਕੱਲ ਨੂੰ ਇਹ ਆਪਾਂ ਨੂੰ ਵੀ ਘਰਾਂ 'ਚੋਂ ਕੱਢ ਕੱਢ ਕੇ ਮਾਰਨਗੇ ਜਦੋਂ ਪੁਲਿਸ ਰਾਜ ਹੋ ਗਿਆ। ਬਾਬੇ ਨਾਨਕ ਨੇ ਕਿੰਨਾ ਚਿਰ ਪਹਿਲਾਂ ਕਿੰਨਾ ਚਿਰ ਪਹਿਲਾਂ ਕਹਿੰਦਾ ਕੁੱਤਾ ਰਾਜ ਬਹਾਲੀ ਆ ਚੱਕੀ ਚੱਟੀ ਜਾਏ, ਉਹੀ ਗੱਲ ਹੋ ਗਈ ਜੀ। ਕੁੱਤਾ ਰਾਜ ਬਹਾਲੀ ਹੈ ਕੰਮ ਇਹ, ਉਹੀ ਕੰਮ ਉਹ ਛੇ ਸੌ ਸੱਤ ਸਾਲ ਪਹਿਲਾਂ ਵਾਲੀਆਂ ਗੱਲੀਆਂ ਹਨਾ। ਏਤੀ ਮਾਰ ਪਈ ਕਰਲਾਣਾ ਤੈਂ ਕੀਤਾ ਦਰਦ ਨਾ ਆਇਆ, ਦਰਦ ਨਹੀਂ ਆ ਰਿਹਾ। ਲੋ ਰੋਜ਼ ਦੇਖ ਰਹੇ ਆ ਸਾਡੇ ਬੱਚੇ ਨਸ਼ਿਆਂ ਨਾਲ ਮਰ ਰਹੇ ਨੇ, ਉੱਜੜ ਰਹੇ ਨੇ, ਨਸ਼ਾ ਵੇਚਣ ਵਾਲੇ ਵੇਚ ਰਹੇ ਨੇ।
ਜਿਹੜੇ ਬੱਚੇ ਕਰਦੇ ਨੇ ਵਿਚਾਰੇ, ਉਹਨਾਂ ਦੀ ਪਰਚੇ ਪਾਈ ਜਾਂਦੇ ਨੇ, ਉਹਨਾਂ ਦੇ ਘਰ ਉੱਜੜੇ ਜਾ ਰਹੇ ਨੇ। ਲੋਕ ਵੀ ਇਹ ਚੀਜ਼ਾਂ ਸੋਚਦੇ ਨਹੀਂ, ਲੋਕ ਵੀ ਇਹ ਚੀਜ਼ਾਂ ਨੂੰ ਧਿਆਨ ਨਹੀਂ ਦਿੰਦੇ, ਫਾਲੋ ਨਹੀਂ ਕਰਦੇ। ਜ਼ਿਆਦਾਤਰ ਪੱਤਰਕਾਰ ਮਹਿਕਮਾ ਜੋ ਫੋਰਥ ਪਿੱਲਰ ਕਿਹਾ ਜਾਂਦਾ, ਉਹ ਵੀ ਇਹ ਸਵਾਲ ਨਹੀਂ ਕਰਦੇ। ਜਦੋਂ ਕਿਤੇ ਮੰਤਰੀ ਸੰਤਰੀ ਆਉਂਦੇ ਨੇ, ਉਹਨਾਂ ਨੂੰ ਜੀ ਹਜ਼ੂਰੀ ਕਰਦੇ ਨੇ, ਉਹਨਾਂ ਨੂੰ ਪੁੱਛਦੇ ਨਹੀਂ ਵੀ ਜੀ ਤੁਹਾਡੇ ਨਾਲ ਤਾਂ ਜੀ ਚੋਰ ਹੈ, ਤੁਹਾਡੇ ਨਾਲ ਤਾਂ ਚੋਰ ਫਿਰਦੇ ਨੇ ਜੀ, ਇਹਨਾਂ ਨੇ ਤਾਂ ਸਾਡਾ ਸ਼ਹਿਰ ਲੁੱਟ ਕੇ ਖਾ ਲਿਆ, ਸਾਡੇ ਸ਼ਹਿਰ ਦਾ ਹੱਕ ਲੁੱਟ ਕੇ ਖਾ ਲਿਆ। ਕਿਤੇ ਵੀ ਆਉਂਦੇ ਨੇ ਭ੍ਰਿਸ਼ਟਾਚਾਰ ਵਾਲੇ, ਉਹ ਵੀ ਜੀ ਹਜ਼ੂਰੀ ਕਰਦੇ ਨੇ। ਤੇ ਕੁਛ ਤੁਹਾਨੂੰ ਪਤਾ ਖਾਣ ਪੀਣ ਵਾਲਿਆਂ ਦਾ ਚਲੋ ਆਪਦਾ ਰੋਲ ਅਦਾ ਕਰਨਾ ਹੁੰਦਾ ਹੀ ਹੈ, ਜਿਹੜੇ ਹਰ ਸਰਕਾਰ ਵੇਲੇ ਹਰ ਵਾਰ ਮੂਹਰੇ ਹੁੰਦੇ ਨੇ ਕਿਸੇ ਨਾ ਕਿਸੇ ਰੂਪ 'ਚ। ਲੀਡਰਾਂ ਦੇ ਦੁਆਲੇ ਉਹਨਾਂ ਨੇ ਹੋਈ ਜਾਣਾ। ਕੋਈ ਵੀ ਸਰਕਾਰ ਆ ਜਾਏ, ਉਹ ਤੁਹਾਡੇ ਪਿੰਡਾਂ 'ਚ ਵੀ ਹੋਣਗੇ, ਮੇਰੇ ਵੀ ਹੁੰਦੇ ਨੇ, ਹਨਾ। ਉਹ ਮਨੁੱਖ ਦੀ ਤਰਾਸਦੀ ਹੈ ਜਿਨ੍ਹਾਂ ਨੇ ਪੈਸਾ ਕਮਾਉਣਾ, ਉਹ ਲੀਡਰਾਂ ਦੇ ਲਗੇ ਲੱਗਦੇ ਨੇ ਕਿਸੇ ਵੀ ਸਰਕਾਰ 'ਚ, ਉਹਨਾਂ ਤੋਂ ਬਚਾ ਰੱਖਣਾ ਚਾਹੀਦਾ। ਚੋਰ ਨੂੰ ਚੋਰ ਕਹਿਣ ਦੀ ਹਿੰਮਤ ਰੱਖੋ ਯਾਰ। ਆਹ ਦੇਖ ਲਓ ਜੀ ਹਾਲ, ਇਹ ਹਰੇਕ ਸ਼ਹਿਰ ਦੇ ਹਾਲ ਨੇ, ਹਰੇਕ ਪਿੰਡ ਦੇ ਹਾਲ ਨੇ। ਇੱਕ ਕੁੜੀ ਬਿਆਲੀ ਬਹੁਤ ਤਕੜੇ ਵੱਡੇ ਬਲੈਕੀ ਦੀ ਭਤੀਜੀ ਹੈ, ਆਪਾਂ ਦੋ ਤਿੰਨ ਵਾਰ ਫੜਿਆ, ਅਰਬਾਂ ਖਰਬਾਂ ਦੀ ਜਾਇਦਾਦ ਆ, ਕਈ ਕਰੋੜਾਂ ਅਰਬਾਂ ਦੀਆਂ ਉਹਦੀਆਂ ਕੋਠੀਆਂ ਨੇ, ਉਹਦੀ ਭਤੀਜੀ ਹੈ ਨਸ਼ਾ ਵੇਚਣ ਵਾਲੀ। ਬਿਆਲੀ ਗ੍ਰਾਮ ਕੁੜੀ ਤੇ ਇੱਕ ਮੁੰਡਾ ਜਾਂ ਦੋ ਮੁੰਡਿਆਂ ਦੇ ਪਰਚਾ ਪਾਇਆ ਗਿਆ। ਸੋ ਭਾਈ ਉਹਨੂੰ ਤਾਂ ਪਤਾ ਸੀ, ਉਹ ਮੁੰਡੇ ਦੇ ਪਹਿਲਾਂ ਪਰਚਾ ਸੀ, ਉਹਨਾਂ ਨਾਲ ਜਾਂਦੀ ਆਉਂਦੀ ਸੀ ਹਰ ਵਾਰ। ਆਪਾਂ ਨਾਂ ਨਹੀਂ ਲੈਂਦੇ ਵੀ ਕਿੰਨਾ ਦੀ ਆ, ਕਿਉਂ ਲੈਣਾ ਗੱਲ ਕਰ। ਨਸ਼ਾ ਵੇਚਣ ਤਾਂ ਮਾੜੀ ਗੱਲ, ਉਹੀ ਨਸ਼ਾ ਜੋ ਉਹ ਲਿਆ ਕੇ ਗੱਡੀ ਸਪਲਾਈ ਕਰਦੇ ਸੀ, ਮੂਹਰੇ ਬਹਿੰਦੀ ਸੀ ਗੱਡੀ 'ਚ ਵੀ ਪੁਲਿਸ ਨਾ ਰੋਕੇ ਵੀ ਨਾ ਲੈੜੀ ਆ। ਗੱਲ ਕਰ, ਜਦੋਂ ਉਹਨਾਂ ਨੇ ਫੜਨਾ ਹੋਵੇ ਫੜ ਹੀ ਲੈਂਦੇ ਨੇ। ਸੋ ਭਾਈ ਵੱਡਿਆਂ ਨੂੰ ਵੀ ਫੜੋ, ਵੱਡੇ ਮਗਰਮੱਛ ਬਹੁਤ ਜ਼ਿਆਦੇ ਨੇ, ਉਧਰ ਧਿਆਨ ਨਹੀਂ ਜਾ ਰਿਹਾ। ਇੱਥੇ ਸਾਡੇ ਇੱਕ ਤਿੰਨ ਸੌ ਗ੍ਰਾਮ ਚਿੱਟਾ ਵੇਚਣ ਵਾਲਾ ਸਾਰੇ ਪਿੰਡ ਸਾਰੇ ਪਿੰਡ ਦੀ ਪੰਚਾਇਤ ਨੇ ਨਾਮਜ਼ਦ ਕਰਵਾਇਆ ਸੀ, ਉਹ ਤਿੰਨ ਸੌ ਗ੍ਰਾਮ ਵਾਲਾ ਇਹਨਾਂ ਤੋਂ ਹਜੇ ਤੱਕ ਨਹੀਂ ਫੜਿਆ ਗਿਆ, ਛੇ ਮਹੀਨੇ ਹੋ ਗਏ। ਤੇ ਉਹ ਪਰਸੋਂ ਚੌਥੇ ਹੀ ਬਹੁਤ ਵੱਡੀ ਖੇਪ ਦੇ ਕੇ ਗਿਆ। ਉਹ ਕਿਹਾ ਜਾ ਰਿਹਾ ਵੀ ਉਹਨੇ ਜਿਹੜਾ ਥਾਣਾ ਮੁਖੀ ਲੱਗਦਾ ਸਾਡੇ ਮਾਨਸਾ ਦਾ, ਉਹਦੇ ਨਾਲ ਸੈਟਿੰਗ ਕਰੀ ਹੋਈ ਆ, ਖੁੱਲੇ ਪੈਸੇ ਦਿੱਤੇ ਨੇ, ਉਹਨਾਂ ਨੂੰ ਹੱਥ ਨਹੀਂ ਪਾ ਰਹੇ। ਫਿਰ ਇਹ ਕਿੱਧਰਲਾ ਆਪਰੇਸ਼ਨ ਨਸ਼ਿਆਂ ਵਿਰੁੱਧ ਚੱਲਿਆ ਹੋਇਆ ਜੰਗ, ਜਦੋਂ ਜੇ ਤਿੰਨ ਸੌ ਗ੍ਰਾਮ ਹੈਵੀ ਰਿਕਵਰੀ ਵਾਲਾ ਤਾਂ ਸ਼ਰੇਆਮ ਫਿਰਦਾ ਭਗੌੜਾ। ਹਾਂਜੀ ਜਗਰਾਜ ਸਿੰਘ ਭਾਈ ਰੂਪਾ ਜੀ, ਬਹੁਤ ਬੁਰਾ ਹਾਲ ਹੈ, ਸਹੀ ਗੱਲ ਹੈ। ਜਦੋਂ ਅਸੀਂ ਅਸੀਂ ਕਰਦੇ ਸੀ ਇਹ ਕੰਮ ਤਾਂ ਸਾਡੇ ਤੇ ਪਰਚੇ ਪਾਤੇ, ਜਦੋਂ ਅਸੀਂ ਅਸੀਂ ਲੋਕ ਇਹ ਨਸ਼ੇ ਵਿਰੁੱਧ ਲੜਦੇ ਸੀ ਸਾਡੇ ਤੇ ਪਰਚੇ ਪਾਤੇ, ਤੇ ਹੁਣ ਵੀ ਤੁਸੀਂ ਉਹੀ ਕੁਛ ਕਰ ਰਹੇ ਹੋ। ਜੇ ਕਰਨ ਲੱਗੇ ਹੋ ਬਹੁਤ ਚੰਗੀ ਗੱਲ ਆ, ਜੱਚ ਕੇ ਕਰੋ ਨਾ, ਵੱਡੇ ਬਲਾਈਕੀਆਂ ਨੂੰ ਫੜੋ। ਰਾਣੋ ਵਰਗੀਆਂ ਦੀਆਂ ਕੋਠੀਆਂ ਦਿਖਦੀਆਂ ਨਹੀਂ? ਮੁੰਦਰਾ ਪੋਰਟ ਤੋਂ ਕਿੰਨੇ ਵਾਰ ਫੜਿਆ ਗਿਆ, ਉੱਥੇ ਵਗ ਜਾਓ, ਉੱਥੋਂ ਪੰਜਾਬ ਆਉਂਦਾ। ਸਤਕਾਰ ਕੌਰ ਐਮਐਲਏ ਦੀ ਕੋਠੀ ਨੂੰ ਢਾਓ। ਹੋਰ ਜਿਹੜੇ ਲਿਪਤ ਨੇ ਭ੍ਰਿਸ਼ਟਾਚਾਰ ਚ ਅਫਸਰ, ਜਾਂ ਜਿਹੜੇ ਜਿਹੜੇ ਸ਼ਹਿਰ ਚ ਐਸਐਚਓ ਰਹਿੰਦੇ ਹੋਏ ਥਾਣੇ 'ਚ ਦੋ ਦੋ ਮੌਤਾਂ ਹੋ ਗਈਆਂ ਚਿੱਟੇ ਨਾਲ, ਤਿੰਨ ਤਿੰਨ ਦਸ ਦਸ ਹੋ ਗਈਆਂ ਜੀ, ਉਹਨਾਂ ਨੂੰ ਉਹਨਾਂ ਦੀ ਜਾਇਦਾਦ ਚੈੱਕ ਕਰੋ ਵੀ ਇਹਨਾਂ ਕੋਲ ਇੰਨੀ ਜਾਇਦਾਦ ਕਿੱਥੋਂ ਬਣ ਗਈ। ਉਹ ਨਸ਼ੇ ਵਾਲਿਆਂ ਦੀ ਜਾਇਦਾਦ ਹੈ। ਜਿਹੜੇ ਥਾਣੇ ਮੁਖੀ ਦੇ ਅੰਡਰ ਦਸ ਮੌਤਾਂ ਹੋਈਆਂ ਨੇ ਚਿੱਟੇ ਨਾਲ ਇੰਜੈਕਸ਼ਨ ਲਾ ਕੇ, ਆਹ ਚਾਰ ਪੰਜ ਤਾਂ ਚਾਰ ਦਿਨਾਂ 'ਚ ਹੋ ਗਈਆਂ ਡੀ ਸਤਾਈ 'ਚ, ਉਹ ਉਹ ਉਹਦੀ ਜਾਇਦਾਦ ਚੈੱਕ ਕਰੋ, ਬਸ ਲੋੜ ਹੀ ਨਹੀਂ। ਆਮਦਨ ਤੋਂ ਵੱਧ ਘਰ ਲੀਡਰਾਂ ਦੀ ਕਰੋ, ਉਹਨਾਂ ਦੇ ਘਰ ਟਾਓ। ਤੁਹਾਡੀ ਆਪ ਦੀ ਅਫਸਰਸ਼ਾਹੀ, ਤੁਹਾਡੇ ਆਪ ਦੇ ਲੀਡਰ ਭ੍ਰਿਸ਼ਟਾਚਾਰ 'ਚ ਲਿਪਤ ਨੇ ਕਿੰਨੇ, ਉਹਨਾਂ ਦੀ ਜਾਇਦਾਦ ਚੈੱਕ ਕਰੋ, ਪਤਾ ਆਪੇ ਲੱਗ ਜੂ। ਹਰੇਕ ਪਾਸਿਓਂ ਕਮਿਸ਼ਨ ਖਾਣਾ, ਸੀਵਰੇਜ 'ਚੋਂ ਕਮਿਸ਼ਨ ਖਾਣਾ, ਟੈਂਡਰਾਂ 'ਚੋਂ ਕਮਿਸ਼ਨ ਖਾਣਾ, ਟਰੱਕਾਂ ਯੂਨੀਅਨ 'ਚੋਂ ਕਮਿਸ਼ਨ ਖਾਣਾ, ਇਹ ਕੰਮ ਹੈ। ਘਰ ਭਰੀ ਜਾਂਦੇ ਨੇ, ਪ੍ਰਾਪਰਟੀਆਂ ਬਣਾਈ ਜਾਂਦੇ ਨੇ ਇਹ ਆਮ ਆਦਮੀ ਵਾਲੇ। ਜਿਹੜੇ ਆਪਾਂ ਵੀ ਵੋਟਾਂ ਪਾਈਆਂ ਸੀ, ਮੈਨੂੰ ਬਾਹਲੇ ਕਹਿੰਦੇ ਤੂੰ ਭਾਈ ਕਿਉਂ ਬੋਲਦਾ? ਬਾਈ ਅਸੀਂ ਉਹਨਾਂ ਨੂੰ ਵੋਟਾਂ ਪਾਈਆਂ ਸੀ, ਅਸੀਂ ਚਾਹੁੰਦੇ ਸੀ ਵੀ ਸਹੀ ਕੰਮ ਹੋ ਜੇ। ਸਾਰਿਆਂ ਨਹੀਂ ਪਾਈਆਂ ਹੋਣਗੀਆਂ, ਬਾਨਵੇਂ ਤਾਂ ਜਿੱਤੇ ਨਹੀਂ, ਮੈਂ ਤਾਂ ਸੱਚ ਸੱਚੀ ਬੋਲਣਾ। ਸੋ ਭਾਈ ਗੌਰ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤੁਹਾਡਾ ਸ਼ੇਅਰ ਹੀ ਬਹੁਤ ਆ ਯਾਰ, ਹਨਾ। ਲੜਦੇ ਆ, ਆਖਰੀ ਸਾਹ ਤੱਕ ਲੜਾਂਗੇ। ਬਾਹਲੇ ਮੇਰੇ ਭਰਾ ਲੜਦੇ ਲੜਦਿਆਂ ਨੂੰ ਕੋਈ ਧਮਕੀ ਦੇ ਦੇ, ਚਲੋ ਹੁੰਦਾ ਇਨਸਾਨ, ਉਹ ਕਹਿ ਦਿੰਦੇ ਨੇ ਯਾਰ ਅਸੀਂ ਇਹ ਲੜਾਈ ਛੱਡਤੀ, ਸਾਨੂੰ ਧਮਕੀਆਂ, ਮੇਰੇ ਨਾਲ ਗੱਲ ਕਰਾ ਦਿਆ ਕਰੋ ਬਾਈ। ਸਵੇਰੇ ਚਾਹ ਵਾਲੇ ਬਿਸਕੁਟ ਧਮਕੀ ਨਾਲ ਹੀ ਖਾਈਦੇ ਨੇ। ਧਮਕੀਆਂ ਤਾਂ ਆਉਣਗੀਆਂ, ਇਸ ਕੰਮ 'ਚ ਦੱਬੇ ਨਹੀਂ ਆਉਂਦੇ, ਵਧਾ ਵਧਾਈਆਂ ਨਹੀਂ ਆਉਂਦੀਆਂ। ਚੰਗੇ ਅਫਸਰ ਵੀ ਨੇ, ਅਨੂਪ ਸੋਨੀ ਵਰਗੇ ਸਪੋਰਟਸਮੈਨ ਅਫਸਰ ਹੋਰ ਬਹੁਤ ਨੇ, ਉਹਨਾਂ ਨੂੰ ਲਾਓ। ਸਾਡੇ ਸਾਡੇ 'ਚ ਵੀ ਕਮੀ ਨੇ। ਸਾਡੇ ਜਿਹੜੇ ਪੜ੍ਹਨ ਲਿਖਣ ਵਾਲੇ ਮੁੰਡੇ ਨੇ, ਪੜ੍ਹਨ ਲਿਖਣ ਵਾਲੇ ਬੱਚੇ ਨੇ, ਉਹ ਆਈਲੈਟਸ ਕਰਕੇ ਬਾਹਰ ਚੱਲਦੇ ਨੇ। ਜਿੰਨਾ ਚਿਰ ਉਹ ਅਫਸਰ ਲੌਬੀ 'ਚ, ਆਈਪੀਐਸ ਪੀਸੀਐਸ ਲੌਬੀ 'ਚ ਨਹੀਂ ਆਉਂਦੇ ਨਾ, ਓਨਾ ਚਿਰ ਸਵਾਦ ਨਹੀਂ ਆਉਂਦਾ। ਜਦੋਂ ਪੰਜਾਬੀ ਬੱਚੇ ਆਈਪੀਐਸ ਪੀਸੀਐਸ ਬਣ ਕੇ ਡੀਸੀ ਸ਼ਹਿਰ ਦੇ ਡੀਸੀ ਕਲੈਕਟਰ ਬਣਨਗੇ ਜਾਂ ਐਸਐਸਪੀ ਡੀ ਬਣਨਗੇ, ਤਾਂ ਉਹ ਆਪਦੇ ਪੰਜਾਬ ਦਾ ਭਲਾ ਚਾਹੁਣਗੇ। ਆਪਣੇ ਤਾਂ ਬਾਹਰੋਂ ਆਏ, ਉਹਨਾਂ ਨੂੰ ਕੀ ਪਰਵਾਹ, ਰੁਪਈਆ ਇਕੱਠਾ ਕਰਕੇ ਜਾਣਾ ਜੀ। ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹ ਗੱਲ ਹੋ ਗਿਆ। ਉਹੀ ਗੱਲ ਲੀਡਰਾਂ ਦੀ ਹੋ ਰੱਖੀ ਹੈ। ਲੀਡਰਾਂ ਨੇ ਵੀ ਇਹੀ ਫੜ ਰੱਖਿਆ ਵੀ ਇਹ ਕੁਰਸੀ ਹੈ, ਜਿੰਨਾ ਚਿਰ ਹੈਗੀ ਹੈ ਲੁੱਟ ਲੋ, ਖਾ ਲੋ, ਗਾਹਾਂ ਜਿਹੜਾ ਆ ਕੇ ਬਿਠਾਵਾਂਗੇ ਉਹ ਵੀ ਆਈ ਹੋਊਗਾ। ਸੋ ਭਾਈ ਮੈਂ ਬੋਲਦਾ, ਕਲਪਦਾ, ਤਿੰਨ ਸਾਲ ਹੋ ਗਏ ਕਲਪਦੇ ਨੂੰ, ਪਰਚੇ ਵੀ ਪਵਾ ਲਏ, ਖੱਟਿਆ ਵੱਟਿਆ। ਬਾਹਲੇ ਲੋਕ ਕਹਿੰਦੇ ਸੀ ਕੋਈ ਤੁਹਾਡੇ ਸਾਹਮਣੇ ਫਿਰਦੇ ਹੁੰਦੇ ਆ, ਤੁਰਕੀ ਫਿਰਦੇ ਹੁੰਦੇ ਆ, ਕੋਈ ਬਾਹਲਾ ਵੱਡਾ ਲਾਮ ਲਸ਼ਕਰ ਵੀ ਨਹੀਂ। ਹਾਂ, ਜੇ ਮੈਂ ਕਹਿਦਾ, ਜੇ ਆਸ ਹੋਵੇ ਵੀ ਹਾਂ ਝੋਟੇ ਨੇ ਕੱਲ੍ਹ ਨੂੰ ਐਮਐਲਏ ਜਾਂ ਐਮਪੀ ਬਣਨਾ ਜਾਂ ਇਹਦੀ ਕੋਈ ਵਜ਼ਾਰਤ ਆਉਣੀ ਹੈ, ਤਾਂ ਫਿਰ ਮੇਰੇ ਆਲੇ ਦੁਆਲੇ ਵੀ ਚੌਧਰਦਾਰੀਆਂ ਲੈਣ ਵਾਲਿਆਂ ਦਾ ਮੇਲਾ ਲੱਗਿਆ ਰਹੇ। ਲੋਕਾਂ ਨੂੰ ਪਤਾ ਹੈਗਾ, ਜ਼ਿਆਦਾਤਰ ਮੇਰੇ ਤਾਂ ਮੇਰੇ ਨਾਲ ਦੋਸਤ ਹੀ ਹੁੰਦੇ ਨੇ ਵਿਚਾਰੇ, ਉਹ ਪਹਿਲੇ ਦਿਨ ਤੋਂ ਖੜੇ ਨੇ, ਅੱਜ ਤੱਕ ਖੜੇ ਨੇ, ਹਨਾ। ਉਹ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਖਾਣ ਖਵਾਉਣ ਨੂੰ ਤਾਂ ਕੁਛ ਹੈ ਨਹੀਂ, ਡੰਡੇ ਆ ਖਾਣ ਨੂੰ, ਪਰਚਾ ਪਵਾ ਦੂ, ਵੱਧੋ ਵੱਧ ਆਪਾਂ ਕੀ ਇਹਦੇ ਨਾਲ ਜਾਣਾ। ਸੋ ਭਾਈ ਨਸ਼ੇ ਵਿਰੁੱਧ ਬੋਲੋ, ਕੱਲਾ ਬੋਲ ਸਕਦੇ ਹੋ ਜੇ। ਪ੍ਰੈਕਟੀਕਲ ਕਰਕੇ ਦੇਖਣਾ, ਪ੍ਰੈਕਟੀਕਲ ਕਰਕੇ ਦੇਖ ਲਓ, ਥਿਉਰੀਕਲ ਕਰਕੇ ਦੇਖਣਾ, ਥਿਉਰੀਕਲ ਕਰਕੇ ਦੇਖ ਲਓ। ਆਪਦੇ ਬੱਚਿਆਂ ਦਾ ਖਿਆਲ ਰੱਖੋ। ਮੈਂ ਤਾਂ ਇਹ ਕੰਮ, ਅਸੀਂ ਸਾਡੀ team anti drug task force ਨੇ ਇਹ ਕੰਮ ਇਸ ਲਈ ਸ਼ੁਰੂ ਕਰਿਆ ਸੀ, ਅਸੀਂ ਕਿਸੇ ਇੱਕ ਮਾਂ ਦਾ ਪੁੱਤ ਬਚਾ ਸਕੀਏ ਇਸ ਜ਼ਹਿਰ ਤੋਂ। ਬਹੁਤ ਬਚਾਤੇ ਭਾਈ, ਹੋਰ ਵੀ ਬਚਾਵਾਂਗੇ, ਆਖਰੀ ਸਾਹਾਂ ਤੱਕ ਇਸੇ ਇਸੇ ਨਸ਼ੇ ਖਿਲਾਫ ਲੜਾਂਗੇ, ਜੇਕਰ ਤੁਹਾਡਾ ਸਾਥ ਰਿਹਾ, ਤੁਹਾਡਾ ਪਿਆਰ ਰਿਹਾ, ਹਨਾ। ਬਾਹਲੇ ਵੀਰ ਕਹਿ ਦਿੰਦੇ ਨੇ ਝੋਟੇ ਦਬ ਗਿਆ, ਝੋਟੇ ਦਬ ਗਿਆ ਝੋਟਾ। ਬਾਈ ਹੁਣ ਮੈਂ ਕਿੰਨੇ ਕੁ ਨਾਲ ਕਿੰਨੇ ਕੁ ਦੇ ਜਾ ਕੇ ਗਲਾਂ 'ਚ ਹਾਰ ਪਾਈ ਜਾਵਾਂ? ਬਥੇਰੇ ਪਾਈ ਜਾਂਦਾ, ਮੇਰੇ ਤੇ ਦਸ ਪਰਚੇ ਨੇ, ਮੈਂ ਦਸ ਤਰੀਕਾਂ ਜਾਂਦਾ ਮਹੀਨੇ 'ਚ ਤਾਂ।
ਹਨਾ? ਕਿੰਨੇ ਕੁ- ਕਿੰਨੇ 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 ਕਦੇ ਹਾਰ ਪਾਈ ਜਾਵਾਂ? ਫਿਰ ਸਮਾਜ ਇੱਕ ਜਿਹੜੇ ਬੁੱਧੀਜੀਵੀ ਹੁੰਦੇ ਨੇ, ਉਹ ਬੋਲਣ ਲੱਗ ਜਾਂਦੇ ਵੀ ਇਹ ਹਾਰ ਪਾਉਂਦਾ, ਇਹਦੀ ਇਹ ਕੰਮ ਗਲਤ ਆ। ਔਰ ਫਿਰ ਕਰਾਂ ਤਾਂ ਮੈਂ ਕੀ ਕਰਾਂ? ਡਾਂਗ ਸੋਟਾ ਮੈਂ ਨਹੀਂ ਮਾਰ ਸਕਦਾ ਕਿਸੇ ਦੇ। ਸੋ ਭਾਈ ਦਬੇ ਦੁਬੇ ਕੋਈ ਨਹੀਂ, ਪੂਰਾ ਜੱਜ ਕੇ ਲੜੀ ਜਾਂਦੇ ਆ, ਪੂਰੀ ਚੜ੍ਹਦੀ ਕਲਾ ਚ ਹੈ, ਸਾਰੀ ਟੀਮ ਹੀ ਚੜ੍ਹਦੀ ਕਲਾ ਚ ਹੈ। ਜਿਹੜੀ ਚੀਜ਼ ਮੈਂ ਰੋਨਾ ਤਿੰਨ ਸਾਲਾਂ ਦਾ ਵੀ ਆਹਦੇ ਬੱਚੇ ਬਚਾਓ, ਆਪਦੀਆਂ ਧੀਆਂ ਭੈਣਾਂ ਬਚਾਓ। ਆ ਸਾਡੇ ਸ਼ਹਿਰ ਮਾਨਸਾ, ਜਿਹਨੂੰ ਬੈਕਵਰਡ ਕਿਹਾ ਜਾਂਦਾ, ਸਿੱਧੂ ਮੂਸੇ ਕਰਕੇ ਇਹ ਫਰੰਟ ਤੇ ਆਇਆ ਸੀ, ਇੱਕ ਕੁੜੀ ਇੱਥੋਂ ਦੀ ਪੂਰੇ ਤਕੜੇ ਘਰ ਦੀ, ਧੰਨੇਸ਼ਾਹੀ ਘਰ ਦੀ, ਬਿਆਲੀ ਗ੍ਰਾਮ ਚਿੱਟੇ ਨਾਲ ਫੜੀ ਗਈ ਆ ਭਾਈ। ਤੇ ਕਈ ਭੈਣਾਂ ਕਰਦੀਆਂ ਵੀ ਨੇ। ਸ਼ੇਅਰ ਕਰ ਦਿਆ ਕਰੋ ਇਹਨੂੰ ਤਾਂ ਕਿ ਗੱਲ ਪਹੁੰਚ ਜਿਆ ਕਰੇ, ਕਿਉਂਕਿ ਸੱਚੀ ਗੱਲ ਨੂੰ ਦੱਬ ਦਿੱਤਾ ਜਾਂਦਾ। ਕੰਜਰ ਮਕਾਰ ਕਰਾਂ, ਮੈਂ ਨੱਚਣ ਗਾਉਣ ਵਾਲਾ ਕੰਮ ਕਰਾਂ, ਗੰਦੀਆਂ ਰੀਲਾਂ ਵਾਲਾ ਕੰਮ ਕਰਾਂ, ਸਟੂਲਿਆਂ ਨੂੰ ਬਥੇਰਾ ਸ਼ੇਅਰ ਕਰਦੇ ਹੋ ਭੈਣ ਦੇ ਨੂੰ, ਹਨਾ? ਉਹੀ ਅਹ, ਕੋਈ ਅਹ, ਰੀਲਾਂ ਨੂੰ ਬਥੇਰਾ ਸ਼ੇਅਰ ਕਰ ਦਿੰਦੇ ਹੋ। ਕੋਈ ਜ- ਨਵਾਂ ਡਰਾਮਾ ਕਰ ਲੇ, ਕੋਈ ਨਵਾਂ ਜੋਕਰਬਾਜੀ ਕਰ ਲੇ, ਨਵਾਂ ਨਿੱਤ ਨਵਾਂ ਦਿਖਾਵਾ ਕਰੇ, ਉਧਰ ਵੱਧ ਤੁਸੀਂ ਪਸੰਦ ਕਰਦੇ ਹੋ, ਹਨਾ? ਸੋ ਬਾਈ ਸ਼ੇਅਰ ਕਰ ਦਿਓ। ਆਪਾਂ ਤਾਂ ਸੱਚ ਹੀ ਬੋਲਣਾ, ਜਿੰਨਾ ਹੋਇਆ ਉਨਾ ਬੋਲ ਕੇ ਜਾਵਾਂਗੇ, ਜਿੰਨਾ ਪ੍ਰਮਾਤਮਾ ਨੇ ਬੁਲਾਇਆ, ਜਿੰਨਾ ਚਿਰ ਉਹਨੇ ਸਵਾਸ ਬਖਸ਼ੇ ਨੇ। ਗੁਰੂ ਗੋਬਿੰਦ ਸਿੰਘ ਤੇ ਪੂਰਾ ਆਸਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਪੂਸਰ ਪੂਰਾ ਆਸਰਾ, ਤੁਹਾਡੇ ਭਾਈਆਂ ਦਾ ਸਾਧਕ ਸਾਥ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਿਓ ਜੇ ਗਲਤ ਮਲਤ ਗੱਲ ਹੋ ਗਈ। ਬਾਈ ਸ਼ੇਅਰ ਕਰ ਦਿਓ।